ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਅੱਜ ਆ ਜੀ ਪੰਜ ਤਰੀਕ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਆਗਮਨ ਪੁਰਬ। ਆਪਾਂ ਸਵੇਰੇ ਸਵੇਰੇ ਪਹੁੰਚ ਗਏ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਸਿੰਘ ਸਭਾ ਵਿਖੇ। ਲਓ ਜੀ, ਅੰਦਰ ਆਏ ਸਿੱਧਾ ਲੰਗਰ ਹਾਲ ਦੇ ਵਿੱਚ ਪਕੌੜਿਆਂ ਤੇ ਚਾਹ ਦਾ ਚੱਲਦਾ ਲੰਗਰ, ਨਾਲ ਸੀ ਕਾਲੀਆਂ ਗੁਲਾਬ ਜਾਮਣਾਂ। ਤੇ ਸੰਗਤਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਆ ਕੇ ਚਾਹ ਪਾਣੀ ਛਕ ਕੇ ਦਰਬਾਰ ਹਾਲ 'ਚ ਸਜ ਰਹੀਆਂ ਸੀ। ਆਹ ਕਰੋ ਦਰਸ਼ਨ ਸੰਗਤਾਂ ਦੇ, ਤੇ ਆਹ ਜਿਹੜਾ ਨੌਜਵਾਨਾਂ ਨੇ ਸਜਾਵਟਾਂ ਕੀਤੀਆਂ ਆ ਸਾਰੇ ਲੰਗਰ ਹਾਲ ਦੇ ਵਿੱਚ ਵੀ ਤੇ ਉੱਪਰ ਵੀ ਬਹੁਤ ਸੋਹਣੇ ਗੁਬਾਰੇ ਲਾਏ ਆ। ਹੈਰਾਨੀ ਦੀ ਗੱਲ ਉਦੋਂ ਹੁੰਦੀ ਆ ਜਦੋਂ ਆਹ ਜਿਹੜੀ ਰੂਹ ਆ ਨਾ ਯਾਰ, ਇਹ ਹਰ ਵਾਰ ਆਪਾਂ ਨੂੰ ਗੁਰੂ ਘਰ ਮਿਲਦੀ ਆ। ਕੋਈ ਪ੍ਰੋਗਰਾਮ ਹੋਵੇ, ਅੱਜ ਵੀ ਭੋਗ ਪੈਣ ਡਏ ਆ ਅਖੰਡ ਪਾਠ ਸਾਹਿਬ ਦੇ ਉੱਪਰ ਦੀਵਾਨ ਸਜੇ ਹੋਏ ਆ, ਤੇ ਆਹ ਰੂਹ ਵੀ ਇੱਥੇ ਬੈਠੀ ਆ, ਦੇਖ ਲਓ। ਤੇ ਉਹ ਸਾਹਮਣੇ ਦਰਬਾਰ ਹਾਲ ਆ। ਇਹਨੂੰ ਸਿਰਫ ਦਰਬਾਰ ਹਾਲ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈਗੀ। ਉੱਪਰ ਗਏ ਤਾਂ ਬਹੁਤ ਸੋਹਣੀ ਪਾਲਕੀ ਮਹਾਰਾਜ ਦੀ ਸਜੀ ਹੋਈ ਸੀ ਤੇ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਦੀਵਾਨ ਦੇ ਵਿੱਚ ਇਕੱਤਰ ਹੋ ਕੇ ਗੁਰੂ ਦਾ ਇਤਿਹਾਸ ਸੁਣ ਰਿਹਾ ਸੀ। ਤੇ ਜਦੋਂ ਸੰਗਤਾਂ ਥੱਲਿਓਂ ਚਾਹ ਪਾਣੀ ਛਕ ਕੇ ਉੱਪਰ ਆ ਰਹੀਆਂ ਸੀ ਤੇ ਹਾਲ ਵਿੱਚ ਸੰਗਤ ਹੋਰ ਦੂਣੀ ਚੌਣੀ ਹੋ ਰਹੀ ਸੀ। ਇੱਧਰ ਸਾਡੇ ਵੀਰ ਤੇ ਬਜ਼ੁਰਗ ਵੀ ਬੈਠੇ ਆ ਤੇ ਦੂਜੇ ਪਾਸੇ ਭੈਣਾਂ ਤੇ ਮਾਤਾਵਾਂ ਬੈਠੀਆਂ ਆ। ਤੇ ਇੱਧਰ ਕਵਿਸ਼ਰੀ ਜੱਥਾ ਆਇਆ ਹੋਇਆ ਜੀ, ਇਹ ਗੁਰੂ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਰਿਹਾ ਆ। ਬਹੁਤ ਵਧੀਆ ਤਰੀਕੇ ਦੇ ਨਾਲ, ਢੰਗ ਦੇ ਨਾਲ ਸੋਹਣਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ 'ਤੇ ਚੱਲਣ ਲਈ ਪ੍ਰੇਰਿਆ ਆ। ਕਿਉਂਕਿ ਜੇ ਇਹ ਜਿਹੜੇ ਨਗਰ ਕੀਰਤਨ ਇਹ ਪੁਰਬ ਮਨਾਏ ਤਾਂ ਹੀ ਸਫਲੇ ਆ ਜੇ ਆਪਾਂ ਗੁਰੂ ਸਾਹਿਬ ਦਾ ਕਹਿਣਾ ਮੰਨ ਕੇ ਉਹਨਾਂ ਰਾਹਾਂ 'ਤੇ ਚੱਲਾਂਗੇ। ਸੋ ਸੰਗਤ ਬੜੀ ਸ਼ਾਂਤੀ ਨਾਲ ਇਹ ਵਿਚਾਰਾਂ ਸੁਣਦੀ ਪਈ ਸੀ ਤੇ ਤੁਸੀਂ ਆਨੰਦ ਦੇਖੋ, ਸਾਰੀ ਸੰਗਤ ਟਿਕੀ ਹੋਈ ਆ ਜੀ। ਵੈਸੇ ਵੀ ਪਿੰਡ ਜਮਸ਼ੇਰ ਦੀ ਜਿਹੜੀ ਸੰਗਤ ਆ ਨਾ, ਇਹ ਢਾਡੀਆਂ ਰਾਗੀਆਂ ਨੂੰ ਪਿਆਰ ਬਹੁਤ ਕਰਦੀ ਆ। ਤੇ ਜਦੋਂ ਵੀ ਕੋਈ ਢਾਡੀ ਰਾਗੀ ਪੁਰਬ 'ਤੇ, ਗੁਰਪੁਰਬ 'ਤੇ ਆ ਕੇ ਵਿਚਾਰਾਂ ਕਰਦਾ ਤੇ ਬੜੇ ਆਰਾਮ ਨਾਲ ਸੁਣਦੀ ਆ ਸੰਗਤ ਤੇ ਚੰਗੀ ਭੇਟਾ ਵੀ ਦਿੰਦੀ ਆ। ਤੇ ਆਓ ਤੁਸੀਂ ਵੀ ਵਿਚਾਰਾਂ ਸੁਣੋ ਤੇ ਫੇਰ ਕਰਦੇ ਆ ਅੱਗੇ ਗੱਲਬਾਤ।
ਕੋਈ ਕਹੇ ਸਿੱਖੋ ਕਿੱਧਰ ਜਾ ਰਹੇ, ਬਾਣੀ ਜ਼ਰੂਰ ਪੜ੍ਹੋ। ਜਿੰਨਾ ਚਿਰ ਤੁਸੀਂ ਬਾਣੀ ਨਹੀਂ ਪੜ੍ਹਦੇ, ਤੁਹਾਡਾ ਜਨਮ ਤੇ ਮਰਨ ਦੋਵੇਂ ਸਫਲ ਨਹੀਂ ਹੋਣਗੇ। ਇਹ ਗੁਰੂ ਨਾਨਕ ਜਿਹੜੀ ਬਾਣੀ ਹੈ, ਇਹ ਸਾਨੂੰ ਭਵ ਤੋਂ ਪਾਰ ਕਰਦੀ ਹੈ। ਗੁਰੂ ਨਾਨਕ ਦਾ ਘਰ ਦੁਖੀਆਂ ਦਾ ਆਸ਼ੀਆਨਾ, ਇੱਥੇ ਮਿਹਰਾਂ ਤੇ ਮੁਹੱਬਤਾਂ ਦਾ ਭਰਿਆ ਪਿਆ ਖਜ਼ਾਨਾ, ਪੈਂਦਾ ਹੈ ਨਿਵਣਾ ਇੱਥੇ, ਰਾਜੇ ਤੇ ਰਾਣਿਆਂ ਨੂੰ ਮਿਲਦਾ ਹੈ ਮਾਣ ਇੱਥੇ, ਨੀਵੇਂ ਨਿਮਾਣਿਆਂ ਨੂੰ ਨਾਕਾਂ ਦੀ ਆਤਮਾ ਨੂੰ ਆਵੇ ਸਰੂਰ ਇੱਥੇ।
ਆਪਣਾ ਕੰਮ ਆਪੇ ਹੱਥੀਂ ਚਲਾਉਣ ਨੂੰ, ਕਰਦੇ ਤੇ ਆਏ ਕੱਖ ਚੁਗਾਉਣ ਨੂੰ, ਕਿਹੜੇ ਪਾਸੇ ਨੂੰ ਮੈਂ ਜਾਵਾਂ, ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਮੱਝਾਂ ਨੂੰ ਚਾਰਨ ਘੱਲਿਆ ਬੂਰੀ ਨਾ ਪਾਈਏ, ਮੇਰੀ ਤਾਂ ਸ਼ਾਨ ਏਨੇ ਮਿੱਟੀ ਮਲਾਈਏ, ਕਿੱਦਾਂ ਨੀ ਝੱਟ ਮੈਂ ਲਗਾਵਾਂ। ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਓ ਦੁਨੀਆ ਦੇ ਵਿੱਚ ਤਨ ਮਾਲ ਨਾਲ ਮਾਹਣ ਨੇ, ਕਰੇ ਨਾ ਝੂਠ ਸੱਚ ਦੀ ਇਹ ਪਛਾਣ ਨੀ, ਹੋਰ ਨੀ ਕੀ ਮੈਂ ਤੈਨੂੰ ਦੇਵਾਂ ਪਰਮਾਣ ਨੀ, ਇਹਦੇ ਲਈ ਮੰਗੇ ਤੂੰ ਦਵਾਵਾਂ। ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਲੋਕਾਂ ਦੇ ਪੁੱਤਰ ਸੌ ਸੌ ਕੰਮ ਪੈ ਕਰਦੇ ਨੇ, ਨਾਨਕੀ ਬਿਨਾਂ ਕੰਮ ਜੋ ਭੁੱਖੇ ਹੀ ਮਰਦੇ ਨੇ, ਫੇਰ ਵੀ ਮਾਪਿਆਂ ਕੋਲੋਂ ਰਹਿੰਦੇ ਉਹ ਡਰਦੇ ਨੇ, ਤੁਰਿਆ ਏ ਇੰਨੀ ਉਹ ਨਾਰਾਵਾਂ। ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਓ ਵੀਹ ਰੁਪਈਏ ਆਇਆ ਗਵਾਹ ਕੇ, ਸਾਧਾਂ ਦੇ ਟੋਲੇ ਨੂੰ ਏ ਆਇਆ ਰਿਝਾ ਕੇ, ਉਹਨਾਂ ਨੇ ਲੁੱਟਿਆ ਇਹਨੂੰ ਗੱਲੀਂ ਭਰਮਾ ਕੇ, ਇਹਦੇ ਲਈ ਮੰਗੇ ਤੂੰ ਦੁਆਵਾਂ। ਏ ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਉਹ ਅਸਾਂ ਬਥੇਰੀਆਂ ਆਸਾਂ ਇਸ ਤੇ ਲਾਈਆਂ ਨੀ, ਸਾਡੀਆਂ ਸਦਰਾਂ ਇਸ ਮਿੱਟੀ ਮਲਾਈਆਂ ਨੀ, ਹੁਣ ਕੀ ਹੋਣੀਆਂ ਸਦਰਾਂ ਧੂੜ ਸਵਾਈਆਂ ਨੀ, ਮਨ ਚ ਸੋਗ ਮੈਂ ਦਨਾਵਾਂ।
ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਓ ਤੇਰੇ ਇਸ ਵੀਰ ਨੇ ਮੈਨੂੰ ਕੀਤਾ ਖਵਾਰ ਨੀ, ਐਵੇਂ ਹੀ ਜਣੇ ਖਣੇ ਦਾ ਬਣਦਾ ਏ ਯਾਰ ਨੀ। ਲੋਕੀ ਤਾਂ ਇਹਦਾ ਕਰਦੇ ਕਿੰਜ ਸਤਕਾਰ ਨੀ, ਇਹਦੇ ਲਈ ਮੰਗੇ ਤੋ ਦਵਾਵਾਂ। ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ਠੱਟੇ ਦੇ ਲੋਕਾਂ ਨੂੰ ਇਹ ਗੱਲ ਸੁਣਾਈ ਸੀ, ਮੋਮੀ ਤੋਂ ਉਹਨਾਂ ਸਭਨਾ ਕਵਿਤਾ ਲਿਖਵਾਈ ਸੀ। ਅਵਤਾਰ ਤੇ ਰਾਮਿਆਂ ਵਾਲੇ ਰਲ ਕੇ ਫਿਰ ਗਾਈ ਸੀ, ਉਹਨਾਂ ਨੂੰ ਚੜੀਆਂ ਚਾਵਾਂ। ਮੇਰੀਆਂ ਸਦਰਾਂ ਇਸ ਕਰੀਆਂ ਨਾ ਪੂਰੀਆਂ, ਦੁੱਖੜੇ ਮੈਂ ਖੋਲ ਸੁਣਾਵਾਂ ਨੀ ਨਾਨਕੀ, ਦੁੱਖੜੇ ਮੈਂ ਖੋਲ ਸੁਣਾਵਾਂ।
ये बात फिर ना होगी, बादल तो और भी आएंगे, ये बरसात फिर ना होगी। ਨਦੀ ਨਾਮ ਸੰਜੋਗੀ ਮੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮੈਂ ਬਹੁਤਾ ਖੁਸ਼ ਹੋ ਕੇ ਨਹੀਂ ਕਹਿ ਰਿਹਾ, ਮੈਨੂੰ ਮਜਬੂਰ ਜਿਹਾ ਹੋ ਕੇ ਕਹਿਣਾ ਪੈ ਰਿਹਾ ਵੀ ਅੱਗੇ ਕਦੇ ਚਾਂਸ ਨਹੀਂ ਬਣਿਆ, ਭੈਣਾਂ ਮੈਕਸੀਮਮ ਚੁੱਪ ਨਹੀਂ ਕੀਤੀਆਂ, ਕਿਉਂਕਿ ਆਓ ਫਿਰ ਸਾਡੇ ਵੱਡੇ ਵੱਡੇ ਬੀਬੀਆਂ ਦਾੜੀਆਂ ਵਾਲੇ ਉਹ ਬੰਦੇ ਘੜੀਆਂ ਦੇਖਣ ਲੱਗ ਪੈਂਦੇ ਨੇ। ਉਹ ਕਹਿੰਦੇ ਨੇ ਵੀ ਜੇ ਪ੍ਰਬੰਧ ਦਾ ਪ੍ਰਬੰਧ ਅਧੂਰਾ ਰਹਿ ਜਾਵੇ, ਜਿਵੇਂ ਗਿਆਨੀ ਜੀ ਨੇ, ਮੈਂ ਫਤਿਹ ਬਾਅਦ ਚ ਬੁਲਾਉਣੀ ਹੈ, ਜਿਵੇਂ ਗਿਆਨੀ ਜੀ ਨੇ ਹੁਣ ਪ੍ਰਸੰਗ ਦੇ ਵਿੱਚ ਗੱਲ ਕੀਤੀ ਨਾ ਵੀ ਕਈ ਬੰਦੇ ਗੁਰਦੁਆਰੇ ਗ੍ਰੰਥੀ ਨੇ ਵੀ ਬਾਬਾ ਜੀ ਦਰੀ ਵਿੰਗੀ ਵਿਛੀ ਹੈ, ਆ ਕੜਾਹ ਪ੍ਰਸ਼ਾਦ ਥੱਲੇ ਲੱਗ ਗਿਆ। ਉਹ ਬੰਦੇ ਜਦੋਂ ਇਦਾਂ ਦੀ ਗੱਲ ਪ੍ਰਚਾਰਕ ਕਰਨ ਲੱਗ ਪੈਣ ਨਾ, ਉਹ ਪਤਾ ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ? ਬਾਬੇ ਨੂੰ ਲੈਕਚਰ ਨਹੀਂ ਆਉਂਦਾ, ਬਾਬੇ ਨੂੰ ਪ੍ਰਚਾਰ ਭੁੱਲ ਗਿਆ, ਉਹ ਉੱਠ ਕੇ ਚਲੇ ਜਾਂਦੇ ਨੇ। ਤੇ ਮਹਾਰਾਜ ਗੁਰੂ ਪਾਤਸ਼ਾਹ ਕੀ ਕਹਿੰਦੇ ਨੇ? ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਇਹ ਕੰਨ ਜਿਹੜੇ ਸੱਚ ਸੁਣਨ ਵਾਸਤੇ ਨੇ। ਤੇ ਕਈ ਬੰਦੇ ਕਹਿਣਗੇ ਵੀ ਗੁਰਦੁਆਰੇ ਜਾ ਕੇ ਗੁਰੂ ਕਾ ਲੰਗਰ ਛਕਦੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜਾ ਘਰ ਲੰਗਰ ਆ ਉਹ ਕਿਹਦਾ ਆ? ਜਿਹੜਾ ਘਰ ਆ ਉਹ ਵੀ ਗੁਰੂ ਦਾ ਹੀ ਹੈ। ਆਪਾਂ ਘਰ ਵੀ ਲੰਗਰ ਗੁਰੂ ਦਾ ਹੀ ਛਕਦੇ ਆ। ਜਿਸ ਕਾ ਦਿੱਤਾ ਖਾਵਣਾ ਤਿਸ ਕੀ ਸਾਬਾਸ। ਆਓ ਰਸਨਾ ਪਵਿੱਤਰ ਕਰੋ, ਮਨੋਵਿਰਤੀਆਂ ਇਕਾਗਰ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਭਾਈ ਸੁਖਵਿੰਦਰ ਸਿੰਘ ਜੀ ਮੋਮੀ, ਅਵਤਾਰ ਸਿੰਘ ਜੀ ਦੁੱਲਵਾਲ, ਭਾਈ ਸੁਖਪ੍ਰੀਤ ਸਿੰਘ ਜੀ ਰਾਮਾ, ਇਹਨਾਂ ਦੇ ਸਾਰੇ ਹੀ ਕਮਿਸ਼ਨਰੀ ਜਥੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜਿੰਨੇ ਵੀ ਸਾਰੇ ਹੀ ਗੁਰਦੁਆਰਾ ਸਾਹਿਬਾਨ ਨੇ ਜਮਸ਼ੇਰ ਖਾਸ ਦੇ, ਉਹਨਾਂ ਦੇ ਸਤਿਕਾਰਯੋਗ ਪ੍ਰਧਾਨ ਸਾਹਿਬਾਨ, ਉਹ ਕਿਰਪਾ ਕਰਕੇ ਜਲਦੀ ਤੋਂ ਛੇਤੀ ਆ ਜਾਓ ਸਾਡੇ ਲਾਗੇ, ਆਪਾਂ ਕਮਿਸ਼ਨਰੀ ਜਥੇ ਦਾ ਸਨਮਾਨ ਕਰਨਾ ਹੈ। ਸਾਡੇ ਜਮਸ਼ੇਰ ਦੇ ਆ ਜਾਓ ਪਲੀਜ਼, ਉੱਠ ਖੜੋ ਬਾਬਾ ਜੀ, ਤੇ ਆਪਾਂ ਇਹਨਾਂ ਦਾ ਸਨਮਾਨ ਕਰਨਾ ਹੈ। ਤੇ ਉਹ ਤੋਂ ਉਪਰੰਤ ਪਹਿਲੇ ਹਰਨੇਕ ਸਿੰਘ ਜੀ, ਬੋਲੇ ਸੋ ਨਿਹਾਲ, ਜਿਹੜਾ ਪ੍ਰਚਾਰਕ ਹੈ ਕੌਮ ਦਾ ਸਰਮਾਇਆ ਹੋਇਆ ਕਰਦਾ ਹੈ, ਬੋਲੇ ਸੋ ਨਿਹਾਲ। ਕਿਉਂਕਿ ਇਹਨਾਂ ਦਾ ਜਿਹੜਾ ਸਾਡੇ ਵਾਸਤੇ ਉਹ ਰਹਿਣ ਦੇ ਵਿੱਚ ਮਾਈਕ ਨਾਲ ਹੀ ਹੁੰਦਾ, ਪੰਜਾਲੀ ਤੋਂ ਬਿਨਾਂ ਵਿਹੜਾ ਕਾਹਦਾ। ਮਨਜਿੰਦਰ ਸਿੰਘ ਥੋੜਾ ਜਿਹਾ ਕਪੂਰ ਬਣ ਜਾ ਫਟਾਫਟ। ਲਓ ਜੀ, ਐਮ ਐਸ ਟੀਵੀ ਪੰਜਾਬ, ਸਾਡਾ ਬੱਚਾ ਹੈ ਮਨਜਿੰਦਰ ਸਿੰਘ, ਬੜਾ ਪਿਆਰ ਵਾਲਾ ਬੱਚਾ ਹੈ। ਔਰ ਸੁਖਮਨੀ ਟੀਵੀ ਸਾਹਿਲ ਸਾਹਿਬ ਸਿੰਘ, ਇੱਥੇ ਸਾਡੇ ਸਾਡਾ ਜਮਸ਼ੇਰ ਪਹਿਲਾਂ ਢਾਡੀਆਂ ਦਾ ਪਿੰਡ ਸੀ, ਭਲਵਾਨਾਂ ਦਾ ਪਿੰਡ ਸੀ। ਗੁਰੂ ਨੇ ਕਿਰਪਾ ਕੀਤੀ, ਮੈਂ ਜਦੋਂ ਕਿਤੇ ਬਾਹਰ ਜਾਣਾ ਮੈਨੂੰ ਕਹਿਣਾ ਤੂੰ ਕਦੇ ਕਬੱਡੀ ਖੇਡਦਾ? ਮੈਂ ਕਿਹਾ ਮੈਂ ਕਬੱਡੀ ਨਹੀਂ ਖੇਡਦਾ, ਮੈਂ ਕਬੱਡੀ ਦੇਖਦਾ ਜ਼ਰੂਰ ਹਾਂ, ਮੈਂ ਤਾਂ ਕ੍ਰਿਕਟ ਦਾ ਪਲੇਅਰ ਹਾਂ। ਮੈਂ ਤਾਂ ਅਠਾਰਾਂ ਸਾਲ ਕ੍ਰਿਕਟ ਖੇਡੀ ਹੈ ਤੇ ਪਿੰਡ ਨੂੰ ਪਲੇਅਰ ਦਿੱਤੇ ਨੇ ਤੇ ਛੇ ਸੱਤ ਟੂਰਨਾਮੈਂਟ ਵੀ ਆਪ ਕਰਵਾਏ, ਪੈਸੇ ਕਮਾਉਣ ਦੇ ਲਈ ਨਹੀਂ ਕਰਾਏ, ਜੇਬੀ ਚੋਂ ਖਰਚੇ। ਤੇ ਗੁਰੂ ਕਿਰਪਾ ਕਰੇ ਹੁਣ ਸਾਡਾ ਪਿੰਡ ਬਲੌਗਰਾਂ ਦਾ ਪਿੰਡ ਹੈ, ਬੜੇ ਮਾਣ ਨਾਲ ਕਹਿਣਾ ਪੈ ਰਿਹਾ। ਪਰਮਜੀਤ ਸਿੰਘ ਬਲੌਗਰ, ਮੋਂਟੀ ਮਾਨ ਬਲੌਗਰ, ਬਈ ਮੋਂਟੀ ਮਾਨ ਤੇ ਸੁਖਬੀਰ ਬਾਦਲ ਦੇ ਨਾਲ ਇੱਕ ਦਿਨ ਉਹਦੀ ਵੀਡੀਓ ਮੈਂ ਵੇਖੀ, ਮੈਂ ਕਿਹਾ ਹੁਣ ਤੂੰ ਆਉਣ ਵਾਲੇ ਸਮੇਂ ਦਾ ਵੱਡਾ ਪੱਤਰਕਾਰ ਬਣ ਗਿਆ। ਹੌਲੀ ਹੌਲੀ ਲਗਾ ਰਹੇ ਸੋ ਲਗਾ ਰਹੇ, ਲਗ ਰੰਗ ਲਾਗਤ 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 ਹੈ, ਭਉ ਭਗਤ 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 ਹੈ। ਈਰਖਾ ਕਿਸੇ ਨੂੰ ਨਹੀਂ ਹੋਣੀ ਚਾਹੀਦੀ, ਕਿਤੇ ਵੀ ਨਹੀਂ, ਬਾਹਰ ਵੀ ਨਹੀਂ ਹੋਣੀ ਚਾਹੀਦੀ, ਅੰਦਰ ਵੀ ਨਹੀਂ ਹੋਣੀ ਚਾਹੀਦੀ। ਲੇਕਿਨ ਜੇ ਮਹਾਰਾਜ ਕਹਿੰਦੇ ਮਨ ਮੈਲਾ ਤਾਂ ਸਭ ਕੁਝ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਮੈਂ ਬਾਅਦ ਵਿੱਚ ਦਸ ਪੰਦਰਾਂ ਮਿੰਟ ਤੁਹਾਡੇ ਕੋਲ ਲੈਣੇ, ਪਹਿਲਾਂ ਮੈਂ ਬਾਬਾ ਜੀ ਦਾ ਬੇਟਾ ਆ ਜਾਓ ਮੇਰੇ ਦੋਨੇ ਹੀ ਵਾਰੀ ਵਾਰੀ, ਕਿਉਂਕਿ ਆਪਾਂ
ਦੀਵਾਨ ਦੀ ਸਮਾਪਤੀ ਤੋਂ ਬਾਅਦ ਭਾਈ ਸਾਹਿਬ ਨੇ ਪ੍ਰਸ਼ਾਦ ਵਰਤਾਉਣ ਦੀ ਕੀਤੀ ਤਿਆਰੀ ਅਤੇ ਨਾਲ ਸਾਡੇ ਵੀਰਾਂ ਨੇ ਹੋ ਕੇ ਜਲਦੀ ਜਲਦੀ ਪ੍ਰਸ਼ਾਦ ਵਰਤਾਇਆ ਸੰਗਤ ਨੂੰ। ਅਤੇ ਸੰਗਤ ਇਸ ਟਾਈਮ ਤੱਕ ਬਹੁਤ ਟਿਕਾਅ ਨਾਲ ਬੈਠੀ ਹੋਈ ਸੀ ਅਤੇ ਸਾਡੀਆਂ ਭੈਣਾਂ ਮਾਤਾਵਾਂ ਦੀ ਗਿਣਤੀ ਵੱਧ ਸੀ।
ਤੇ ਆਹ ਦੇਖ ਲਓ, ਸਾਰਾ ਹਾਲ ਖਚਾ ਖਚ ਭਰਿਆ ਹੋਇਆ ਜੀ ਸੰਗਤ ਦੇ ਨਾਲ, ਤੇ ਉਹ ਪੌੜੀਆਂ ਤੱਕ ਤੇ ਦੂਜੇ ਪਾਸੇ ਭਾਈਆਂ ਵੱਲ ਵੀ ਬੀਬੀਆਂ ਨੇ ਕਬਜ਼ਾ ਕੀਤਾ ਹੋਇਆ ਆ। ਤੇ ਆਹ ਦੇਖੋ, ਇੱਧਰ ਸਾਡੇ ਵੀਰ ਤੇ ਬਜ਼ੁਰਗ ਬੈਠੇ ਆ ਤੇ ਆਹ ਪ੍ਰਸ਼ਾਦ ਵਰਤਾਈ ਜਾਂਦੇ ਸੇਵਾਦਾਰ। ਲਓ ਜੀ, ਆਪਾਂ ਵੀ ਲਿਆ ਪ੍ਰਸ਼ਾਦ ਤੇ ਉਸ ਤੋਂ ਬਾਅਦ ਆ ਗਿਆ ਥੱਲੇ ਲੰਗਰ ਹਾਲ ਦੇ ਵਿੱਚ। ਅੰਦਰਲੇ ਹਾਲ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਸੀ, ਬੜੇ ਸ਼ਾਂਤਮਈ ਢੰਗ ਨਾਲ ਪ੍ਰਸ਼ਾਦਾ ਛਕੀ ਜਾਂਦੀਆਂ ਆ, ਸੇਵਾਦਾਰ ਕਰੀ ਜਾਂਦੇ ਆ ਸੇਵਾ ਤੇ ਵਾਹਿਗੁਰੂ ਵਾਹਿਗੁਰੂ ਕਰਦੇ, ਤੇ ਬਾਕੀ ਸੰਗਤਾਂ ਛਕੀ ਜਾਂਦੀਆਂ ਪ੍ਰਸ਼ਾਦਾ। ਤੇ ਇਸੇ ਤਰ੍ਹਾਂ ਬਾਹਰ ਓਪਨ ਦੇ ਵਿੱਚ ਸਾਡੇ ਵੀਰ ਤੇ ਬਜ਼ੁਰਗ ਬੈਠੇ ਆ, ਇਹ ਵੀ ਪ੍ਰਸ਼ਾਦਾ ਛਕੀ ਜਾਂਦੇ। ਨੌਜਵਾਨ ਲੱਗੇ ਹੋਏ ਆ, ਬੱਚੇ ਲੱਗੇ ਹੋਏ ਆ ਸੇਵਾ ਦੇ ਵਿੱਚ। ਵਾਹਿਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਚੜ੍ਹਦੀ ਕਲਾ ਬਖਸ਼ਣ। ਲਓ ਜੀ, ਦੂਜੇ ਪਾਸੇ ਚੱਲੀਏ ਆਪਾਂ, ਤੁਹਾਨੂੰ ਇੱਧਰਲਾ ਸੀਨ ਵੀ ਦਿਖਾਈਏ। ਇੱਧਰ ਹਲਵਾਈ ਲੱਗੇ ਹੋਏ ਜਲੇਬੀਆਂ ਵਾਲੇ, ਇਹ ਜਲੇਬੀਆਂ ਕੱਢੀ ਜਾਂਦੇ, ਗਰਮਾ ਗਰਮ ਜਲੇਬੀਆਂ ਸੰਗਤਾਂ ਨੂੰ ਛਕਾਈ ਜਾਂਦੇ ਆ ਸੇਵਾਦਾਰ। ਇੱਧਰ ਸਾਡੀਆਂ ਭੈਣਾਂ ਲੱਗੀਆਂ ਹੋਈਆਂ ਆ ਬਰਤਨਾਂ ਦੀ ਸੇਵਾ ਕਰਨ, ਇਹ ਬਰਤਨ ਧੋਈ ਮਾਂਜੀ ਜਾਂਦੀਆਂ ਆ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀ ਜਾਂਦੀਆਂ ਆ। ਤੇ ਬਈ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ।